ਗੈਰੀ ਨੂੰ ਦਿਖਾਵਾਂਗੇ ਕਿੱਡੀ ਦੂਰ ਤੱਕ ਲੱਗਿਆ ਆ।
ਪ੍ਰਸ਼ਾਦ ਲੈਂਦੇ ਜਾਓ ਦਸ ਰੁਪਏ, ਪ੍ਰਸ਼ਾਦ ਲੈਂਦੇ ਜਾਓ ਦਸ ਰੁਪਏ।
ਅਸੀਂ ਆ ਗਏ ਚੰਡੋਲ ਦੇ ਕੋਲ ਛਪਾਰ ਦੇ ਮੇਲੇ 'ਚ। ਆਹ ਦੇਖੋ ਸਾਰੇ ਜਣੇ ਛਪਾਰ ਦਾ ਮੇਲਾ, ਰੌਣਕਾਂ ਦੇਖੋ ਕਿੰਨੀਆਂ ਲੱਗੀਆਂ ਹੋਈਆਂ ਨੇ। ਖਾਣ ਪੀਣ ਦਾ ਸਮਾਨ ਸਾਰਾ ਲੱਗਿਆ ਹੋਇਆ। ਪੈਂਡਲਮ ਵਗੈਰਾ ਲੱਗੇ ਨੇ ਇੱਥੇ, ਚੰਡੋਲ ਬਹੁਤ ਲੱਗਿਆ ਹੋਇਆ ਵਾ। ਆ ਕੇ ਦੇਖਣ ਵਾਲਾ ਮੇਲਾ ਆ। ਸਾਰੇ ਜਣੇ ਆ ਕੇ ਦੇਖੋ ਇੱਥੇ ਕਿੰਨੀਆਂ ਰੌਣਕਾਂ ਲੱਗੀਆਂ ਨੇ। ਆ ਦੇਖੋ ਨਿਸ਼ਾਨੇਬਾਜ਼।
ਯਾਰ ਚੰਡੋਲ ਹੀ ਬੜਾ ਘੈਂਟ ਆ।
ਆਓ ਲੈ ਚੱਲੀਏ ਤੁਹਾਨੂੰ ਚੰਡੋਲ ਦੇ ਕੋਲੇ।
ਉੱਚਾ ਹੀ ਬਹੁਤ ਆ।
ਉਹ ਬੜਾ ਉੱਚਾ ਆ ਇਹ, ਵੱਡੇ ਵੱਡੇ ਚੰਡੋਲ ਲੱਗੇ ਹੋਏ ਆ। ਆਹ ਤੁਹਾਨੂੰ ਰੌਣਕ ਮੇਲਾ ਦਿਖਾਈਏ ਇੱਥੇ ਦਾ, ਕਿੱਡਾ ਸੋਹਣਾ ਰੌਣਕ ਮੇਲਾ ਲੱਗਿਆ ਹੋਇਆ ਇੱਥੇ। ਆਹ ਦੇਖੋ ਚੰਡੋਲ, ਕਿਉਂ ਦਿਖਦਾ ਆ। ਟਿਕਟ ਵੀ ਇੱਥੇ ਸੱਤਰ ਰੁਪਏ ਆ। ਆਓ ਪੈਂਡਲਮ ਦਿਖਾਈਏ ਤੁਹਾਨੂੰ, ਕਿੰਨਾ ਰਸ਼ ਪਿਆ ਹੋਇਆ, ਕਿੰਨਾ ਗਾਹ ਪਿਆ ਹੋਇਆ ਇੱਥੇ।
ਆਓ ਤੁਹਾਨੂੰ ਪੈਂਡਲਮ ਦਿਖਾਈਏ ਜੋ ਦੇਖਣ ਵਾਲੀ ਚੀਜ਼ ਆ। ਵਾਹ ਬਈ ਵਾਹ, ਉਹ ਦੇਖੋ ਝੂਲਾ ਲੱਗਿਆ, ਟੇਢਾ ਜਿਹਾ ਚੱਲਦਾ ਆ ਜਿਵੇਂ ਬਾਰਬੀ ਡੋਲ ਵਾਲਾ ਹੁੰਦਾ ਆ, ਪਰ ਇਹ ਦੂਸਰਾ ਆ। ਊਂਠ ਦੇ। ਆਓ ਤੁਹਾਨੂੰ ਅਸੀਂ ਊਂਠ ਦਿਖਾਈਏ, ਊਂਠ ਦਿਖਾਈਏ। ਆ ਦੇਖੋ ਮੂੰਹ ਇਹਦਾ। ਆਹ ਚੰਡੋਲ ਦੇਖੋ ਕਿੱਡਾ ਵੱਡਾ ਆ, ਸਭ ਤੋਂ ਵੱਡਾ ਚੰਡੋਲ ਇਹ ਆ। ਇੱਕ ਆਹ ਚੱਲ ਰਿਹਾ ਵਾ ਓਡਾ ਹੀ, ਇਹਦੇ ਨਾਲ ਦੇ ਤਿੰਨ ਨੇ। ਆਹ ਪੈਂਡਲਮ ਚੱਲਣ ਲੱਗਿਆ ਵਾ। ਆਹ ਦੇਖੋ, ਆਹ ਝੂਲਾ ਨਾ ਐਡਾ ਖਤਰਨਾਕ ਆ ਨਾ, ਇਹ ਪੁੱਠਾ ਹੋ ਜਾਂਦਾ ਚੱਲਦਾ ਚੱਲਦਾ। ਦੇਖੋ ਇਹਦਾ ਅਸਲੀ ਨਜ਼ਾਰਾ। ਮੈਂ ਯਾਰ ਕੀ ਦੱਸਾਂ, ਉਹ ਲੈਂਦੀ ਨਹੀਂ ਪਈ ਝੂਟੇ। ਦੇਖੋ ਕਿਆ ਨਜ਼ਾਰਾ ਇਹਦਾ, ਪੁੱਠਾ ਹੋ ਗਿਆ ਉਹ, ਬੜੀ ਸਪੀਡ ਨਾਲ ਆ ਰਿਹਾ ਥੱਲੇ। ਇਹਦਾ ਮਜ਼ਾ ਹੀ ਕੁਛ ਹੋਰ ਆ ਝੂਲੇ ਦਾ। ਜਿਹਦਾ ਭਾਈ ਬੀ ਪੀ ਵੱਧਦਾ ਜਾਂ ਕਿਸੇ ਨੂੰ ਕੋਈ ਪ੍ਰੋਬਲਮ ਆ, ਉਹ ਆ ਪੁੱਠੇ ਸਿੱਧੇ ਝੂਲੇ ਨਾ ਲਵੇ, ਜਾਂ ਆਰ ਆ ਜਾਂ ਪਾਰ ਆ, ਉਹ ਪਤਾ ਕੁਛ ਨਹੀਂ ਗਾ। ਕਿੰਨਾ ਖਤਰਨਾਕ ਝੂਲਾ ਇਹ। ਵਾਹ ਬਈ ਵਾਹ, ਬੰਦਾ ਪੁੱਠਾ ਹੋ ਜਾਂਦਾ। ਆਹ ਦੇਖੋ ਬੱਚਿਆਂ ਦੇ ਝੂਲੇ ਵੀ ਲੱਗੇ ਹੋਏ ਨੇ ਇੱਧਰ। ਉਧਰ ਮੋਟਰਸਾਈਕਲ ਚੱਲ ਰਿਹਾ ਖੂਹ ਦੇ ਵਿੱਚ। ਉਧਰ ਚੰਡੋਲ ਕਿੰਨੇ ਲੱਗੇ ਹੋਏ ਆ ਇੱਥੇ। ਰੌਣਕਾਂ ਹੀ ਰੌਣਕਾਂ ਲੱਗੀਆਂ ਹੋਈਆਂ ਨੇ। ਇੱਥੇ ਤਾਂ ਰੌਣਕਾਂ ਹੀ ਰੌਣਕਾਂ ਲੱਗੀਆਂ ਹੋਈਆਂ ਨੇ ਸਾਰੀਆਂ। ਚੰਡੋਲ ਵਗੈਰਾ ਤੇ ਇੱਥੇ ਪੈਂਡਲਮ ਵਗੈਰਾ ਬਹੁਤ ਜ਼ਿਆਦੇ ਆ। ਛਪਾਰ ਦਾ ਮੇਲਾ ਬਹੁਤ ਵੱਡਾ ਆ, ਦੂਰ ਤੱਕ ਦਿਖਾਉਂਦੇ ਆ ਤੁਹਾਨੂੰ। ਇੱਥੇ ਹੀ ਵੜ ਚਲੋ। ਆ ਖਿਡੌਣੇ ਦੁਕਾਨਾਂ 'ਚ ਵੜ ਗਏ ਹੁਣ ਅਸੀਂ।